ਸਰ, ਅੱਜ ਤੁਸੀਂ ਇੱਥੇ PDFA ਦੀ ਐਕਸਪੋ ਦੀ ਓਪਨਿੰਗ ਤੇ ਆਏ ਹੋ, ਕੀ ਕਹੋਗੇ ਜੀ? ਕਿਸ ਤਰ੍ਹਾਂ ਦਾ ਇਹ PDFA ਹੈਗਾ ਜੀ? ਤੁਸੀਂ ਪਹਿਲਾਂ ਵੀ ਆਏ ਹੋ ਇੱਥੇ ਕਦੀ ਜਾਂ ਫਸਟ ਟਾਈਮ ਆਏ ਹੋ, ਕੀ ਕਹੋਗੇ ਜੀ?
ਮੈਂ ਡਾਕਟਰ ਓਮਕਾਰ ਸਿੰਘ ਪਰਮਾਰ, ਮੈਂ ਡਾਇਰੈਕਟਰ ਐਕਸਟੈਂਸ਼ਨ ਰਿਟਾਇਰਡ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਸਾਇੰਸ ਯੂਨੀਵਰਸਿਟੀ ਤੋਂ। ਔਰ ਜਿੰਨਾ ਵੀ ਡੇਅਰੀ ਦਾ ਕੰਮ ਹੈਗਾ, ਖਾਸ ਕਰ ਕ੍ਰਾਸ ਬਰੀਡਿੰਗ ਦਾ, ਮੈਂ ਇਸ ਧੰਦੇ ਨਾਲ 1971 ਤੋਂ ਜੁੜਿਆ। PDFA ਇਸ ਤੋਂ ਪਹਿਲੇ ਸਾਡੀ ਡੇਅਰੀ ਫਾਰਮਰ ਐਸੋਸੀਏਸ਼ਨ ਹੁੰਦੀ ਸੀ, ਜੋ ਕਿ ਯੂਨੀਵਰਸਿਟੀ ਸ਼ਾਇਦ ਸ਼ੁਰੂ ਕੀਤੀ ਸੀ 1969 ਦੇ ਵਿੱਚ। ਉਹ ਤੋਂ ਛੋਟੇ ਸਕੇਲ ਤੇ ਸੀ। ਉਸ ਤੋਂ ਬਾਅਦ ਸਰਦਾਰ ਦਲਜੀਤ ਸਿੰਘ ਇਹ ਪ੍ਰਧਾਨ ਬਣੇ ਆ 2003 ਦੇ ਵਿੱਚ ਇਸ ਸੰਸਥਾ ਦੇ, ਔਰ 2003 ਤੋਂ ਲੈ ਕੇ ਹਾਲੇ ਤੱਕ ਇਹੀ ਪ੍ਰਧਾਨ ਚੱਲ ਰਹੇ ਹੈਗੇ ਆ। ਔਰ ਮੈਂ ਕਿਹਾ ਜੀ ਇਕੱਲੀ ਸੰਸਥਾ ਹੋਣੀ ਹਿੰਦੁਸਤਾਨ 'ਚ ਜਿਹਦੇ ਇੱਕ ਐਡੇ ਡਾਇਨਾਮਿਕ ਲੀਡਰ ਹੈਗੇ ਆ, ਔਰ ਜੀ ਇਹਨਾਂ ਨੇ ਇਸ ਸੰਸਥਾ ਨੂੰ 21-22 ਸਾਲਾਂ ਦੇ ਵਿੱਚ ਇੰਨੀ ਤਰੱਕੀ ਦਿੱਤੀ ਹੈਗੀ ਹੈ ਯੂਨੀਵਰਸਿਟੀ ਦੀ ਗਾਈਡੈਂਸ ਦੇ ਨਾਲ ਔਰ ਖੇਤੀਬਾੜੀ ਜਿਹੜੇ ਫਾਰਮਰ ਸਾਡੇ ਡੇਅਰੀ ਫਾਰਮਰ ਹੈਗੇ ਆ, ਉਹਨਾਂ ਦੇ ਨਾਲ। ਕ੍ਰਾਸ ਬਰੀਡਿੰਗ ਦੀ ਸ਼ੁਰੂਆਤ ਹਿੰਦੁਸਤਾਨ 'ਚ ਹੋਈ ਸੀ, ਲੇਕਿਨ ਜਿਹੜੀ ਕਾਮਯਾਬੀ ਕ੍ਰਾਸ ਬਰੀਡਿੰਗ ਨੂੰ ਔਰ ਕੈਟਲ ਬਰੀਡਿੰਗ ਨੂੰ ਪੰਜਾਬ 'ਚ ਮਿਲੀ ਹੈ, ਉਹ ਹਿੰਦੁਸਤਾਨ 'ਚ ਕਿਤੇ ਨਹੀਂ ਮਿਲੀ। ਇੱਥੇ ਮੈਨੂੰ ਯਾਦ ਹੈ ਕਿ ਜਦੋਂ ਅਸੀਂ 1974-75 ਦੇ ਵਿੱਚ ਸਾਡੇ ਡੇਅਰੀ ਫਾਰਮ ਦੀ ਇੱਕ ਗਾਂ 50 ਕਿਲੋ ਦੁੱਧ ਦਿੱਤਾ ਸੀ ਉਹਨੇ, 50.9 ਕਿਲੋ, ਤੇ ਸਾਨੂੰ ਲੋਕੀ ਕਹਿੰਦੇ ਸੀ, "ਨਹੀਂ, ਤੁਸੀਂ ਗੱਪ ਮਾਰਦੇ ਹੋ, ਝੂਠ ਬੋਲਦੇ ਹੋ, ਇੰਨਾ ਦੁੱਧ ਗਾਂ ਨਹੀਂ ਦੇ ਸਕਦੀ।" ਔਰ ਹੁਣ ਤੁਸੀਂ ਦੇਖੋ, ਉਸੇ ਸੂਬੇ ਦੇ ਵਿੱਚ ਇੱਥੋਂ ਦਾ ਡੇਅਰੀ ਫਾਰਮਰ ਦਾ ਮੇਲਾ ਜਿੱਥੇ ਲੱਗਦਾ ਹੈ, ਇਹਨਾਂ ਦਾ ਰਿਕਾਰਡ 74 ਕਿਲੋ ਦਾ ਹੈ। 74 ਕਿਲੋ ਦੁੱਧ ਪੈਦਾ ਕਰਨਾ ਇੱਕ ਦਿਨ ਦੇ ਵਿੱਚ, ਇਹ ਤਰੱਕੀ ਦੱਸਦਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਦੁੱਧ ਉਤਪਾਦਨ ਵਿੱਚ ਕਿੰਨੀ ਤਰੱਕੀ ਕੀਤੀ ਹੈ। ਉਹਦੇ ਵਿੱਚ ਤੁਸੀਂ ਕੋਈ ਵੀ ਟੈਕਨੋਲੋਜੀ ਲੈ ਲਓ, ਬਰੀਡਿੰਗ ਇੰਪਰੂਵਮੈਂਟ ਦੀ, ਇਸ ਵੇਲੇ ਸਾਰੀ ਵਰਲਡ ਕਲਾਸ ਕੰਪਨੀਆਂ, ਜਿੱਥੇ ਵੀ ਕਿਤੇ ਸੀਮਨ ਪ੍ਰੋਡਕਸ਼ਨ ਹੈਗੀ ਹੈ ਹੋਲਸਟੀਨ ਫਰੀਜ਼ਨ ਦੀ, ਉਹ ਸਾਰੀਆਂ ਕੰਪਨੀਆਂ ਇੱਥੇ ਆਪਣੇ ਸਟਾਲ ਲਾਉਂਦੀਆਂ ਹਨ ਔਰ ਫਾਰਮਰ ਆਪਣੀ ਮਰਜ਼ੀ ਮੁਤਾਬਕ ਜਿਹੜੀ ਵੀ ਬੁੱਲ ਦਾ ਸੀਮਨ ਉਹਨਾਂ ਨੂੰ ਚੰਗਾ ਲੱਗਦਾ, ਉਹ ਦੇਖਦੇ ਆ ਕਿ ਮੈਨੂੰ ਕਿੱਦਾਂ ਦੀ ਮੈਂ ਗਾਈਆਂ ਪੈਦਾ ਕਰਨੀਆਂ, ਉਹ ਸੀਮਨ ਇੱਥੋਂ ਉਹਨਾਂ ਕੰਪਨੀ ਤੋਂ ਪਰਚੇਜ਼ ਕਰਦੇ ਹੈਗੇ। ਫੀਡਿੰਗ ਦੀ, ਕਿਉਂਕਿ ਜਦ ਤੱਕ ਚੰਗੇ ਜਾਨਵਰ ਪੈਦਾ ਕਰਕੇ ਜਦੋਂ ਅਸੀਂ ਉਹਨੂੰ ਚੰਗੀ ਫੀਡਿੰਗ ਨਹੀਂ ਕਰਾਂਗੇ, ਉਹਨਾਂ ਦਾ ਪੂਰਾ ਭਾਰ ਨਹੀਂ ਹੋਏਗਾ, ਅਸੀਂ ਉਹਨਾਂ ਤੋਂ ਪੂਰਾ ਦੁੱਧ ਨਹੀਂ ਲੈ ਸਕਦੇ। ਇਸ ਕਰਕੇ ਫੀਡ ਇੰਪਰੂਵਮੈਂਟ ਕੀਤੀ, ਉਹਨਾਂ ਦੀ ਫੀਡਿੰਗ ਦੀ ਟੈਕਨੋਲੋਜੀ ਬਣਾਈ ਕਿ ਕਿੰਨਾ ਦਾਣਾ ਪਾਉਣਾ ਚਾਹੀਦਾ, ਕਿੰਨਾ ਹਰਾ ਚਾਰਾ ਪਾਉਣਾ ਚਾਹੀਦਾ।
ਬੈਸਟ ਐਫਰਟ ਹੈ।
ਬਹੁਤ ਬੈਸਟ ਐਫਰਟ ਕੀਤੀਆਂ। ਉਹਦੇ ਨਾਲ ਨਾਲ ਬਿਮਾਰੀਆਂ ਦਾ ਕੰਟਰੋਲ, ਇਹ ਵੀ ਜ਼ਰੂਰੀ ਹੈਗਾ। ਔਰ ਉਹਦੇ ਨਾਲ ਨਾਲ ਇਹਨਾਂ ਨੇ ਦੱਸਿਆ ਕਿ ਦੁੱਧ ਦੀ ਮਾਰਕੀਟਿੰਗ ਕਿੱਦਾਂ ਕਰਨੀ ਹੈ, ਦੁੱਧ ਦੀ ਪ੍ਰੋਸੈਸਿੰਗ ਕਿੱਦਾਂ ਕਰਨੀ ਹੈ, ਤਾਂ ਕਿ ਅਸੀਂ ਲਾਹੇਵੰਦ ਧੰਦਾ ਬਣਾ ਸਕੀਏ। ਇਸ ਵੇਲੇ ਸਾਰੇ ਹਿੰਦੁਸਤਾਨ 'ਚ ਡਾਇਵਰਸਿਫਿਕੇਸ਼ਨ ਆਫ ਐਗਰੀਕਲਚਰ ਗੱਲ ਚੱਲਦੀ ਹੈ, ਉਹਦੇ ਵਿੱਚ ਇੱਕ ਡੇਅਰੀ ਫਾਰਮ ਇੱਕ ਇਹੋ ਜਿਹਾ ਧੰਦਾ ਹੈ ਜਿਹੜਾ ਕਿ ਐਗਰੀਕਲਚਰ ਫਾਰਮਿੰਗ ਵਿੱਚ ਡਾਈਵਰਸੀਫਿਕੇਸ਼ਨ ਲਿਆਉਣ ਵਾਸਤੇ ਬਹੁਤ ਸਹਾਈ ਹੋ ਸਕਦਾ ਹੈਗਾ। ਜੀ। ਸਾਡੀ ਇੱਕ ਸਟੱਡੀ ਹੈਗੀ ਹੈ ਬਹੁਤ ਪੁਰਾਣੀ, ਸਾਨੂੰ ਇੱਕ ਫੋਰਡ ਫਾਊਂਡੇਸ਼ਨ ਦਾ ਪ੍ਰੋਜੈਕਟ ਮਿਲਿਆ ਸੀ 71-72 ਚ। ਉਹਦੇ ਚ ਅਸੀਂ ਦੱਸਿਆ ਸੀ ਕਿ ਉਹ ਇੰਟੈਂਸੀਫਾਈਡ ਕ੍ਰੌਪਿੰਗ ਮਿਲਕ ਪ੍ਰੋਡਕਸ਼ਨ ਸੀ ਕਿ ਜੇ ਆਪਾਂ ਖੇਤੀ ਦੇ ਨਾਲ ਡੇਅਰੀ ਫਾਰਮਿੰਗ ਕਰਾਂਗੇ ਤੇ ਇਹਦਾ ਫਾਇਦਾ ਵੀ ਹੋਏਗਾ, ਉਹਦੇ ਨਾਲ ਜਿਹੜੀ ਸਾਡੀ ਖੇਤੀ ਦੀ ਪ੍ਰੋਡਕਸ਼ਨ ਉਹ ਵੀ ਚੰਗੀ ਵਧੇਗੀ, ਉਹਦੇ ਨਾਲ ਡੇਅਰੀ ਫਾਰਮਿੰਗ ਵੀ ਬਹੁਤ ਕਾਮਯਾਬ ਹੋਏਗਾ। ਜੀ। ਔਰ ਮੈਨੂੰ ਉਮੀਦ ਹੈ ਕਿ ਐਦਾਂ ਦੇ ਮੇਲੇ ਸਾਰੇ ਹਿੰਦੁਸਤਾਨ 'ਚ ਲੱਗਣੇ ਚਾਹੀਦੇ ਹਨ। ਇਹ ਫਾਰਮਰ ਆਪਣਾ ਆ ਜੀ। ਇਹਨਾਂ ਦਾ ਸਾਰੀ ਮੈਨੇਜਮੈਂਟ ਆਪਣੀ ਹੈਗੀ ਹੈ ਔਰ ਇੰਡੀਪੈਂਡੈਂਟ ਕੰਮ ਕਰਦੇ ਆ। ਮੈਂ ਆਪਣੀਆਂ ਸ਼ੁਭ ਇੱਛਾਵਾਂ ਦਿੰਦਾ ਔਰ ਇਹਨਾਂ ਦੀ ਸੰਸਥਾ ਨੂੰ ਹੋਰ ਉਮੀਦ ਕਰਦਾ ਅੱਗੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਬਹੁਤ ਬਹੁਤ ਧੰਨਵਾਦ।
ਅੱਜ ਦਾ ਜਿਹੜਾ PDFC ਮੇਲਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ PDFA ਦਾ 18ਵਾਂ ਮੇਲਾ ਜੀ, ਜਿਹਦੀਆਂ ਆਪਣਾ ਹੁਣ ਸ਼ੁਰੂਆਤ ਹੋਈ। ਇਸ ਤੋਂ ਬਾਅਦ ਇਹ ਮੇਲੇ ਦੀ ਤੁਸੀਂ ਭੀੜ ਦੇਖ ਹੀ ਰਹੇ ਜੇ। ਅੱਜ ਪਹਿਲਾ ਦਿਨ ਹੈ, ਹਜੇ ਪਹਿਲਾ ਘੰਟਾ ਹੀ ਨੇ ਤੇ ਹੁਣੇ ਮਤਲਬ ਸੜਕ ਤੇ ਕਿਤੇ ਗੱਡੀ ਰੋਕਣ ਨੂੰ ਜਗ੍ਹਾ ਨਹੀਂ ਮਿਲਦੀ ਤੇ ਸਟਾਲਾਂ ਤੇ ਵੀ ਰਸ਼ ਕਾਫੀ ਹੋ ਗਿਆ। ਇਸ ਕਰਕੇ ਮੇਲੇ ਦੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਅਟਰੈਕਸ਼ਨ ਹੈ ਤੇ ਮੇਲਾ ਹਰੇਕ ਸਾਲ ਬੁਲੰਦੀਆਂ ਵੱਲ ਨੂੰ ਜਾ ਰਿਹਾ।
ਗੁਰੂ ਸਾਹਿਬ, ਇਹ ਬਾਹਰੋਂ ਵੀ ਆਏ, ਕੋਈ ਫੋਰਨ ਤੋਂ ਵੀ ਆਏ ਇੱਥੇ?
ਫੋਰਨ ਤੋਂ ਆਏ ਨੇ ਜੀ, ਫੋਰਨ ਦੀਆਂ ਕਾਫੀ ਸਟਾਲਾਂ ਹੈਗੀਆਂ ਨੇ। ਸਾਡੇ ਜਿਹੜੇ ਜੱਜ ਸਾਹਿਬਾਨ ਨੇ, ਉਹ ਵੀ ਫੋਰਨ ਤੋਂ ਆਉਂਦੇ ਨੇ। ਦੋ ਨੀਦਰਲੈਂਡ ਤੋਂ ਆਏ ਨੇ, ਦੋ ਜਰਮਨੀ ਤੋਂ ਆਏ ਨੇ। ਤੇ ਜੱਜ ਤਕਰੀਬਨ ਜਿਹੜੇ HF ਦੀ ਜੱਜਿੰਗ ਅਸੀਂ ਕਰਾਉਣੇ ਆ, ਕਰਾਉਣੇ ਬਾਹਰਲੇ ਜੱਜਾਂ ਤੋਂ। ਜਿਹੜੀ ਆਪਣਾ ਮੱਝਾਂ ਦੀ ਹੁੰਦੀ ਏ, ਉਹ ਯੂਨੀਵਰਸਿਟੀ ਦੇ ਜੱਜ ਹੁੰਦੇ ਨੇ।
ਕੁਛ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਜੀ, ਜਿਹੜਾ ਜਾਅਲੀ ਦੁੱਧ ਤੇ ਪਨੀਰ ਬਣਦਾ ਇਸ?
ਸਾਡੇ ਮੇਲੇ ਦਾ ਐਤਕੀ ਥੀਮ ਇਹ ਹੈ ਵੀ ਜਿਹੜਾ ਦੁੱਧ, ਪਨੀਰ ਜਾਂ ਕੋਈ ਡੁਪਲੀਕੇਟ ਵਿਕ ਰਿਹਾ ਹੈ, ਉਹਦਾ ਕੁਛ ਮਤਲਬ ਗਾਹਕ ਵੀ ਉਹਦੇ ਤੇ, ਗਾਹਕ ਤੇ ਵੀ ਡਿਪੈਂਡ ਉਹ ਗੱਲ ਕਰਦੀ। ਜੇ ਗਾਹਕ ਚੰਗੀ ਚੀਜ਼ ਜਾ ਕੇ ਮੰਗੇਗਾ, ਡੱਬਾ ਬੰਦ ਮੰਗੇਗਾ, ਬੰਦ ਪੈਕਟ ਬੰਦ ਪਨੀਰ ਲਵੇਗਾ, ਕੰਪਨੀ ਦਾ ਲਵੇਗਾ ਤੇ ਉਹ ਚੰਗਾ ਹੋਵੇਗਾ। ਜੇ ਲੂਜ਼ ਲਵੇਗਾ, ਉਹਦੇ ਪਤਾ ਨਹੀਂ ਕੀ ਮਿਲਣਾ, ਉਹ ਤਾਂ ਫਿਰ ਗਾਹਕ ਤੇ ਵੀ ਡਿਪੈਂਡ ਕਰਦਾ। ਅਸੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਜੋ ਵੀ ਮਤਲਬ ਫੰਕਸ਼ਨ ਕਰਦੇ ਹਾਂ ਆਪਾਂ, ਆਪਾਂ ਸੱਦਦੇ ਹਾਂ, ਰਿਸ਼ਤੇਦਾਰ ਸੱਦਦੇ ਹਾਂ, ਸੱਜਣ ਮਿੱਤਰ ਸੱਦਦੇ ਹਾਂ, ਉਹਨਾਂ ਨੂੰ ਚੰਗੀ ਚੀਜ਼ ਹੀ ਖਵਾਈ ਜਾਵੇ। ਜਿਵੇਂ ਕੈਟਰਿੰਗ ਵਾਲੇ ਆਪਾਂ ਕੈਟਰਿੰਗ ਕਰਦੇ ਨੇ, ਉਹਨਾਂ ਨੂੰ ਆਪਾਂ ਕਿਹਾ ਜਾਵੇ ਆਹ ਚੀਜ਼ ਅਸੀਂ ਲੈਣੀ ਹੈ, ਇਸ ਚੀਜ਼ ਲਵਾਂਗੇ, ਆਪਾਂ ਕਵਾਂਗੇ ਤੇ ਉਹ ਲੈ ਕੇ ਆਉਣਗੇ।
ਕੀ ਕਹੋਗੇ?
ਜਿਵੇਂ ਤੁਹਾਨੂੰ ਸਿੱਧੂ ਸਾਹਿਬ ਨੇ ਦੱਸਿਆ ਵੀ ਅਸੀਂ ਇਹ ਸਾਡੇ ਨਾਲ ਪਹਿਲੇ ਮੇਲੇ ਤੋਂ ਰਹੇ ਆ, ਔਰ ਜਦੋਂ ਪਹਿਲਾ ਮੇਲਾ ਲਾਇਆ ਸੀ ਤੇ ਇਹ ਸੋਚਿਆ ਸੀ ਵੀ ਅਸੀਂ ਅਮਰੀਕਾ ਦੇ ਵਿਸਕੌਨਸਨ ਵਾਲੇ ਸ਼ੋਅ ਵਾਂਗ ਆਪਣਾ ਸ਼ੋਅ ਕਰਨਾ। ਤਾਂ ਅੱਜ ਵਾਹਿਗੁਰੂ ਦੀ ਮਿਹਰ ਨਾਲ ਅਸੀਂ ਉਹ ਸ਼ੋਅ ਨੂੰ ਅਸੀਂ ਉਦੋਂ ਇਹ ਨਹੀਂ ਕਹਿ ਸਕਦੇ, ਉਹ 'ਚ ਹੁਣ ਖੜੋਤ ਆ ਗਈ। ਸਾਡੇ ਸ਼ੋਅ 'ਚ ਹਰ ਸਾਲ ਤੁਹਾਨੂੰ ਪਤਾ ਵੀ ਇਹ ਤੁਹਾਨੂੰ ਨਵਾਂਪਣ ਮਿਲਦਾ ਔਰ ਇਹਦੇ 'ਚ ਕੁਛ ਨਾ ਕੁਛ ਨਵਾਂ ਹੁੰਦਾ ਹੀ ਆ। ਤੇ ਔਰ ਅੱਜ ਇਹ ਕਹਿ ਸਕਦੇ ਏਸ਼ੀਆ ਦਾ ਜੇ ਕਰਾਊਡ ਪੱਖੋਂ ਵੀ ਦੇਖੋਗੇ ਤਾਂ ਵੀ ਸਭ ਤੋਂ ਵੱਡਾ ਸ਼ੋਅ ਆ। ਜਿੰਨੇ ਤੁਸੀਂ ਇੱਥੇ ਐਗਜ਼ੀਬਿਟਰ ਆਉਂਦੇ ਆ ਉਹਦੇ ਪੱਖੋਂ ਵੀ, ਜਿੰਨੇ ਐਨੀਮਲ ਆਉਂਦੇ ਉਹਦੇ ਪੱਖੋਂ ਵੀ, ਸਭ ਤੋਂ ਵੱਡੀ ਗੱਲ ਆ ਕਿ ਇਹ ਨਵੇਂ ਫਾਰਮਰ ਵੀ ਸਭ ਤੋਂ ਵੱਧ ਇਹੀ ਸ਼ੋਅ ਪੈਦਾ ਕਰ ਰਿਹਾ ਹੈ। ਔਰ ਜਿਵੇਂ ਹੁਣ ਕੈਨੇਡਾ ਤੋਂ ਵਾਪਸੀ ਹੋ ਰਹੀ ਹੈ ਬੱਚਿਆਂ ਦੀ, ਉਹ ਵੀ ਡੇਅਰੀ ਦੇ ਧੰਦੇ ਵੱਲ ਆ ਰਹੇ ਆ। ਔਰ ਜਿਹੜੇ ਇੱਥੇ ਸ਼ੋਅ ਜਦੋਂ ਦੇਖਣ ਆਉਂਦੇ ਜਿਹੜੇ ਬੱਚੇ, ਉਹ ਜਦੋਂ ਗਾਈਆਂ ਨੂੰ ਬਰੀਡ ਕੰਪੀਟੀਸ਼ਨ ਦੇ ਵਿੱਚ ਜਦੋਂ ਕੰਪੀਟੀਸ਼ਨ ਹੁੰਦਾ, ਗਾਈਆਂ ਨੂੰ ਜਿੱਤਦੇ ਦੇਖਦੇ ਆ।
ਸ਼ੁਰੂ ਕਰਨ, ਫਿਰ ਉਹ ਉਹਨਾਂ ਨੂੰ ਲਗਨ ਲੱਗ ਜਾਂਦੀ ਹੈ। ਉਹ ਇਹ ਧੰਦਾ ਇਸੇ ਕਰਕੇ ਬਹੁਤ ਸਪੀਡ ਨਾਲ ਵਧ ਰਿਹਾ। ਸਾਡੀ ਪਿਛਲੇ 1.5 ਸਾਲ ਦੇ ਵਿੱਚ ਘੱਟੋ ਘੱਟ 20% ਸਾਡੀ ਮੈਂਬਰਸ਼ਿਪ ਵਧੀ ਆ। ਇਹ ਇੱਥੋਂ ਇਹ ਲੱਗਦਾ ਕਿ ਜੋ 2007 ਚ ਇੱਕ ਵਾਰ ਡੇਅਰੀ ਦਾ ਧੰਦਾ ਬਹੁਤ ਉੱਪਰ ਗਿਆ ਸੀ, ਹੁਣ ਲਗਾਤਾਰ ਹੀ ਜਾ ਰਿਹਾ। ਤਾਂ ਉਹ ਵੀ ਜੇ ਹੁਣ ਨਵੇਂ ਬੱਚੇ ਆ ਰਹੇ ਤਾਂ ਇਹ ਸ਼ੋਅ ਦੀ ਬਹੁਤ ਵੱਡੀ ਇਹਦੇ ਚ ਦੇਣ ਆ। ਸ਼ੋਅ ਦੇ ਕਾਰਨ ਹੀ ਸਾਡੀਆਂ ਜਿਹੜੀ ਗਾਈਆਂ ਸਾਰੇ ਦੇਸ਼ ਵਿੱਚ ਉਹ ਮਸ਼ਹੂਰ ਹੋਈਆਂ, ਇੱਥੇ ਉਹਨਾਂ ਦਾ ਵੱਧ ਮੁੱਲ ਮਿਲਦਾ। ਤੇ ਸਭ ਤੋਂ ਵੱਡੀ ਗੱਲ, ਜਿਵੇਂ ਤੁਹਾਨੂੰ ਦੱਸਿਆ ਵੀ ਅਸੀਂ ਇਹਦਾ ਜਿਹੜਾ ਐਤਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵੀ ਚਾਹੁੰਦਾ ਵੀ ਜਿਹੜਾ ਸਾਡਾ ਇੱਕ ਥੀਮ ਆ, ਉਹ ਹੈਗਾ ਅਡਲਟ੍ਰੇਸ਼ਨ। ਵੀ ਅਸੀਂ ਅਡਲਟ੍ਰੇਸ਼ਨ ਦੇ ਉੱਤੇ ਸਾਰੇ ਜ਼ੋਰ ਲਾ ਕੇ ਦੇਖ ਲਿਆ ਸੀ, ਬਹੁਤ ਬੰਦੇ ਫੜਾਏ ਵੀ ਆ ਔਰ ਉਹ 20-20 ਹਜ਼ਾਰ ਰੁਪਏ ਜੁਰਮਾਨਾ ਦੇ ਕੇ ਛੁੱਟ ਜਾਂਦੇ ਆ। ਨਾ ਹੀ ਇੱਥੇ ਕਿਤੇ ਕਿਸੇ ਤੋਂ, ਸਰਕਾਰਾਂ ਤੋਂ, ਨਾ ਕਿਸੇ ਤੋਂ ਕੁਝ ਵੀ ਨਹੀਂ ਹੁੰਦਾ, ਨਾ ਡਿਪਾਰਟਮੈਂਟਾਂ ਤੋਂ ਕੁਝ ਨਹੀਂ ਇੱਥੇ ਹੁੰਦਾ। ਮੈਂ ਸਾਰੇ ਜਿਹੜੇ ਖਪਤਕਾਰ ਆ, ਚਾਹੇ ਉਹ ਸ਼ਹਿਰੀ ਨੇ, ਚਾਹੇ ਪਿੰਡਾਂ ਵਾਲੇ ਨੇ, ਚਾਹੇ ਉਹ ਪ੍ਰੋਡਿਊਸਰ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਵੀ ਵਿਆਹਾਂ ਦੇ ਵਿੱਚ ਇੱਕ ਤਾਂ ਕੈਟਰਰ ਆ ਜਿਹੜੇ, ਉਹਨਾਂ ਦੇ ਮਾਧਿਅਮ ਰਾਹੀਂ ਇਹ ਅਡਲਟ੍ਰੇਸ਼ਨ ਬਹੁਤ ਹੋ ਰਹੀ ਹੈ, ਕਿਉਂਕਿ ਉਹਦੇ ਵਿੱਚ ਜਿਹੜੇ ਮਿਲਕ ਪ੍ਰੋਡਕਟ ਵਰਤੇ ਜਾਂਦੇ, ਉਹ ਸਸਤੇ ਕੈਟਰਰ ਆ ਜਿਹੜਾ, ਉਹ ਕਹਿੰਦਾ ਦੁੱਧ ਦੀ ਲੋੜ ਨਹੀਂ, ਤੁਸੀਂ ਐਂ ਕਰੋ, 400 ਰੁਪਏ ਦਾ ਪਨੀਰ ਕਿਉਂ ਲੈਣਾ, ਮੈਂ ਤੁਹਾਨੂੰ 200 250 ਦਾ ਦੇ ਦਿੰਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਇੰਨੇ ਵਿਆਹਾਂ ਤੇ ਖਰਚੇ ਕਰਦੇ ਆਂ, 30-30 ਲੱਖ, 50-50 ਲੱਖ ਰੁਪਏ ਵਿਆਹਾਂ ਤੇ ਲਾਉਂਦੇ ਆ, 50-60 ਹਜ਼ਾਰ ਰੁਪਏ ਦੇ ਲੱਖ ਰੁਪਏ ਬਚਾਉਣ ਦੀ ਖਾਤਰ ਅਸੀਂ ਲੋਕਾਂ ਨੂੰ ਮਾੜਾ ਖਿਲਾਉਂਦੇ ਆ। ਇਹ ਲਿਖ ਕੇ ਲਾਇਆ ਜਾਣਾ ਚਾਹੀਦਾ ਵੀ ਇੱਥੇ ਵੇਰਕਾ ਦਾ ਪਨੀਰ ਆ ਜਾਂ ਫਲਾਨੀ ਕੰਪਨੀ ਦਾ ਪਨੀਰ ਆ। ਜਿੰਨਾ ਪਨੀਰ, ਖੋਆ, ਜਿੰਨੇ ਮਿਲਕ ਪ੍ਰੋਡਕਟ ਨੇ, ਚਾਹੇ ਤੁਸੀਂ ਘਰੇ ਵਰਤਦੇ ਆ, ਚਾਹੇ ਕਿਸੇ ਪ੍ਰੋਗਰਾਮ 'ਚ ਵਰਤਦੇ ਆ, ਉਹ ਪੈਕਟ ਬੰਦ ਲੈਣੇ ਚਾਹੀਦੇ ਆ। ਖੁੱਲੇ ਪਨੀਰ ਜਿੰਨਾ ਸਾਰੀ ਅਡਲਟ੍ਰੇਸ਼ਨ ਉਹ ਖੁੱਲੇ ਹੋ ਰਹੀ ਆ। ਜਿਹੜਾ ਵਧੀਆ ਕੰਪਨੀ ਆ, ਉਹਦੇ ਵਿੱਚ ਅਡਲਟ੍ਰੇਸ਼ਨ ਨਹੀਂ ਕਰਦੀ। ਮੇਰਾ ਇਹ ਮੈਸੇਜ ਜ਼ਰੂਰ ਸਾਰੇ ਤੱਕ ਆ, ਇਹ ਆਪਣੀ ਸਮਾਜਿਕ ਤੌਰ ਤੇ ਜ਼ਿੰਮੇਵਾਰੀ ਬਣਦੀ ਆ, ਫਾਰਮਰਾਂ ਦੇ ਹਿੱਤਾਂ ਦੀ ਵੀ ਰਾਖੀ ਹੁੰਦੀ ਆ, ਖਪਤਕਾਰਾਂ ਦੇ ਹਿੱਤਾਂ ਦੀ ਵੀ ਰਾਖੀ ਹੁੰਦੀ ਆ। ਆਪਾਂ ਇੱਕ ਲਹਿਰ ਚਲਾਈਏ ਵੀ ਆਪਾਂ ਪੈਕਟ ਬੰਦ ਹੀ ਮਿਲਕ ਪ੍ਰੋਡਕਟ ਲੈਣੇ ਆ, ਠੀਕ ਹੈ ਜੀ। ਇਹ ਸਾਡੇ ਇਹਦਾ ਥੀਮ ਆ ਸ਼ੋਅ ਦਾ, ਜਿੰਨੇ ਸਾਡੇ ਪੰਜਾਬ 'ਚ ਬੋਰਡ ਲੱਗੇ ਉੱਤੇ ਵੀ ਅਸੀਂ ਇਹੀ ਲਿਖਿਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਸਾਡਾ ਇਹ ਵੀ ਜਿਹੜਾ ਡੇਅਰੀ ਫਾਰਮਰਾਂ ਵੱਲੋਂ ਲਾਇਆ ਜਾਂਦਾ ਤੇ ਡੇਅਰੀ ਫਾਰਮਰਾਂ ਲਈ ਲਾਇਆ ਜਾਂਦਾ ਇਹ ਸ਼ੋਅ ਆ। ਤੇ ਇਹਦੀ ਤਰੱਕੀ ਤੁਸੀਂ ਆਪ ਹੀ ਗੇੜਾ ਕੱਢ ਕੇ ਤੁਸੀਂ ਦਿਖਾ ਸਕਦੇ ਹੋ ਵੀ ਪਹਿਲੇ ਮੇਲੇ ਤੋਂ, ਜਿਵੇਂ ਸਿੱਧੂ ਸਾਹਿਬ ਦੱਸਿਆ, 18ਵੇਂ ਤੱਕ ਅਸੀਂ ਕਿੱਥੇ ਪਹੁੰਚ ਗਏ ਹਾਂ ਜੀ। ਧੰਨਵਾਦ।
ਕਮਿਸ਼ਨਰ ਰਿਹਾ ਪੰਜਾਬ ਦਾ, ਤਾਂ ਮੇਰੀ ਵੀ ਇਸ ਮੇਲੇ ਨਾਲ ਤਕਰੀਬਨ, ਮੈਂ ਪਹਿਲੇ ਮੇਲੇ ਤੋਂ ਹੀ ਇਹਨਾਂ ਦੇ ਨਾਲ ਜੁੜਿਆ ਹੋਇਆ। ਜਦੋਂ 2007 ਇਹਨਾਂ ਨੇ ਲਾਇਆ ਸੀ, ਉਦੋਂ ਮੈਂ ਡਾਇਰੈਕਟਰ ਖੇਤੀਬਾੜੀ ਸੀ। ਤੇ ਮੇਲਾ ਜਿਹੜਾ ਹੈ ਲਗਾਤਾਰ, ਇਹ ਹੁਣ 18ਵਾਂ ਮੇਲਾ ਹੈ, ਪਿਛਲੇ 18 ਸਾਲਾਂ 'ਚ ਮੇਲੇ ਨੇ ਬਹੁਤ ਅੱਛੀ ਤਰੱਕੀ ਕੀਤੀ ਹੈ। ਤੇ ਜਿਹੜੀ ਗੱਲ ਇਹਨਾਂ ਦੀ ਬਣਦੀ ਹੈ ਵੀ ਇਹ ਕਿਸਾਨਾਂ ਦਾ ਆਪਣੇ ਵੱਲੋਂ ਆਰਗੇਨਾਈਜ਼ਡ ਮੇਲਾ ਹੈ, ਇਹਦੇ ਵਿੱਚ ਸਾਰਾ ਉਦਮ ਇਹਨਾਂ ਦਾ ਹੈ, ਸਾਰੀ ਜਿਹੜੀ ਮਿਹਨਤ ਕਰ ਰਹੇ ਨੇ ਉਹ ਇਹਨਾਂ ਦੀ ਹੈ। ਤੇ ਜਿਹੜਾ ਇੰਨੇ ਸਾਡਾ ਮੇਲਾ ਇਹ ਜਿਹੜਾ ਹੈ, ਦੂਰ ਦੁਰਾਡੇ ਸੂਬਿਆਂ ਤੋਂ ਵੀ ਕਿਸਾਨ ਜਿਹੜੇ ਨੇ ਇੱਥੇ ਚੱਲ ਕੇ ਆਉਂਦੇ ਨੇ। ਇਹ ਪਹਿਲਾ ਮੇਲਾ ਹੈ ਜਿਹੜਾ ਕਿਸਾਨਾਂ ਦੁਆਰਾ ਕਿਸਾਨਾਂ ਲਈ ਲਾਇਆ ਜਾ ਰਿਹਾ। ਤੋ ਇਹ ਦੂਜਾ, ਜਿੱਥੋਂ ਤੱਕ ਇਸ ਮੇਲੇ ਦਾ ਮੈਂ ਐਤਕੀ ਜਿਹੜਾ ਇਹਨਾਂ ਨੇ ਥੀਮ ਰੱਖਿਆ, ਉਹ ਬਹੁਤ ਅੱਛਾ, ਮੈਨੂੰ ਮੇਰੇ ਦਿਲ ਨੂੰ ਉਹਨੇ ਬੜਾ ਟੱਚ ਕੀਤਾ ਵੀ ਮਿਲਾਵਟਖੋਰੀ ਤੇ ਮਿਲਾਵਟਖੋਰਾਂ ਦੇ ਵਿਰੁੱਧ ਲੋਕਾਂ ਨੂੰ ਚੇਤਨ ਕਰਨਾ ਹੈ। ਮੈਨੂੰ ਲੱਗਦਾ ਵੀ ਜੇਕਰ ਅਸੀਂ ਡੇਅਰੀ ਦਾ ਅੱਛਾ ਧੰਦਾ ਅਪਣਾ ਕੇ ਔਰ ਪੌਸ਼ਟਿਕ ਦੁੱਧ ਤੇ ਪੌਸ਼ਟਿਕ ਜਿਹੜੇ ਦੁੱਧ ਦੇ ਉਤਪਾਦ ਨੇ ਉਹ ਕਿਸਾਨਾਂ ਤੱਕ ਪਹੁੰਚਾ ਸਕੀਏ, ਖਪਤਕਾਰਾਂ ਤੱਕ ਪਹੁੰਚਾ ਸਕੀਏ, ਬਾਕੀ ਸਭ ਨੂੰ ਦੇ ਸਕੀਏ, ਤਾਂ ਸਾਡੀ ਸਿਹਤ ਵੀ ਅੱਛੀ ਹੋ ਸਕਦੀ ਹੈ।
ਦੂਜੇ ਪਾਸੇ ਜਿਹੜੇ ਡੇਅਰੀ ਪਾਲਕ ਨੇ, ਜਿਹੜੇ ਪਸ਼ੂ ਪਾਲਕ ਨੇ, ਉਹਨਾਂ ਦੀ ਆਮਦਨ 'ਚ ਵੀ ਵਾਧਾ ਹੋ ਸਕਦਾ, ਕਿਉਂਕਿ ਜਿਹੜੇ ਇਹ ਨਕਲੀ ਦੁੱਧ ਹੈ ਜਾਂ ਨਕਲੀ ਵਸਤਾਂ ਨੇ, ਉਹ ਸਾਡੀ ਮੰਡੀ ਨੂੰ ਵੀ ਖਰਾਬ ਕਰਦੀਆਂ ਨੇ। ਜਿਸ ਤੋਂ ਤੀਜਾ ਇਸ ਦਾ ਇਹ ਹੈ ਵੀ ਇਸ ਮੇਲੇ ਦੇ ਵਿੱਚ ਲਗਾਤਾਰ ਅਸੀਂ ਲਾਉਣੇ ਆ ਜਿਹੜੀਆਂ ਟੈਕਨੀਕਲ ਸੈਸ਼ਨ ਲਾਉਣੇ ਆ, ਬਰੀਡ ਕੰਪੀਟੀਸ਼ਨ ਕਰਦੇ ਆ, ਮਿਲਕ ਯੀਲਡ ਕੰਪੀਟੀਸ਼ਨ ਕਰਦੇ ਆ। ਇਹਦਾ ਵੀ ਸਾਨੂੰ ਬਹੁਤ ਫਾਇਦਾ ਹੋਇਆ। ਇਹਦੇ ਨਾਲ ਸਾਡੀਆਂ ਗਾਈਆਂ ਦੀ ਮਾਰਕੀਟ ਹੈ ਪੰਜਾਬ ਤੋਂ ਬਾਹਰ ਵੀ ਬਹੁਤ ਅੱਛੀ ਬਣੀ ਹੈ ਔਰ ਬਹੁਤ ਜਿਹੜੇ ਅੱਛੇ ਸਟੇਟਾਂ ਨੇ ਦੂਜੀਆਂ, ਕੇਰਲਾ ਤੱਕ ਤੇ ਕਰਨਾਟਕਾ ਤੱਕ ਸਾਰੇ ਜਿਹੜੇ ਲੋਕ ਨੇ ਇੱਥੋਂ ਪਸ਼ੂ ਖਰੀਦਣ ਆਉਂਦੇ ਨੇ। ਤੇ ਇੱਥੇ ਇੱਕ ਕਿਸਾਨ ਨੂੰ ਇਹ ਲੱਗਦਾ, ਦਿਖਾਈ ਦਿੰਦਾ ਹੈ ਵੀ ਮੈਂ 50 ਕਿਲੋ ਦੁੱਧ ਵਾਲੀ ਮੇਰੀ ਗਾਂ ਹੈ, ਮੇਰੀ 70 ਵਾਲੀ ਹੈ, ਮੇਰੀ 72 ਵਾਲੀ ਹੈ, ਮੇਰੀ 74 ਵਾਲੀ ਹੈ। ਤੇ ਉਹ ਜਿਹੜੇ ਖਰੀਦਦਾਰ ਨੇ ਫਿਰ ਉਹਨਾਂ ਉਹਨਾਂ ਕਿਸਾਨਾਂ ਕੋਲੇ ਜਾ ਕੇ ਬਾਅਦ ਮੇਲੇ ਤੋਂ ਬਾਅਦ ਉਹਨਾਂ ਕੋਲੋਂ ਖਰੀਦ ਕਰਦੇ ਨੇ ਤੇ ਉਹਦੇ ਨਾਲ ਜਿਹੜੀ ਹੈ ਡੇਅਰੀ ਦਾ ਉਤਪਾਦਨ ਵਧਿਆ। ਤੁਸੀਂ ਦੇਖੋ, ਮੈਂ ਇੰਨੀ ਗੱਲ ਕਹਿ ਸਕਦਾ ਵੀ ਖੇਤੀਬਾੜੀ 'ਚ ਵੀ ਰਿਹਾ ਤੇ ਦੁੱਧ ਡੇਅਰੀ 'ਚ ਵੀ ਰਿਹਾ, ਵੀ ਸਾਡਾ ਜਿਹੜੀ ਦੁੱਧ ਦੀ ਉਤਪਾਦਨ ਹੈ, ਮੇਰਾ ਖਿਆਲ ਹੈ ਵੀ 10.5 ਲੱਖ ਕਰੋੜ ਦਾ ਅਸੀਂ ਦੁੱਧ ਉਤਪਾਦਨ ਕਰਦੇ ਹਾਂ ਹਿੰਦੁਸਤਾਨ ਦੇ ਵਿੱਚ। ਤੇ ਜੇ ਅਸੀਂ ਕਣਕ, ਝੋਨਾ ਤੇ ਗੰਨਾ ਤਿੰਨੇ ਫਸਲਾਂ ਜਿਹੜੀਆਂ ਮੁੱਖ ਨੇ ਉਹਨਾਂ ਨੂੰ ਮਿਲਾ ਲਈਏ ਤਾਂ ਵੀ ਦੁੱਧ ਦੀ ਜਿਹੜੀ ਕੀਮਤ ਹੈ, ਉਹ ਕੰਟਰੀਬਿਊਸ਼ਨ ਜਿਹੜੀ ਹੈ ਸਾਡੀ ਦੇਸ਼ ਦੀ ਇਕੋਨਮੀ ਨੂੰ ਉਹ ਜ਼ਿਆਦਾ ਹੈ ਤੇ ਕਿਸਾਨਾਂ ਨੂੰ ਵੀ ਜ਼ਿਆਦਾ ਹੈ। ਤੇ ਇੱਕ ਇਹਦੇ 'ਚ ਇਹਨਾਂ ਦੇ ਮੇਲੇ ਦਾ ਹੋਰ ਬਹੁਤ ਵੱਡਾ ਬੈਨੀਫਿਟ, ਮੈਂ ਕੱਲ ਪਰਸੋਂ ਮੈਂ ਉੱਥੇ ਗੜਵਾਸਕੂ ਦੇ ਵਿੱਚ ਡਿਸਕਸ ਕਰ ਰਿਹਾ ਸੀ ਵੀਸੀ ਸਾਹਿਬ ਦੇ ਨਾਲ, ਉਹ ਕਹਿੰਦੇ ਵੀ ਨੌਜਵਾਨ ਮੁੰਡੇ ਜਿਹੜੇ ਨੇ ਉਹ ਬੜੇ ਅੱਛੇ ਲੱਗੇ ਨੇ ਜਿਹੜੇ ਹੁਣ ਆ ਕੇ ਇਹ ਡੇਅਰੀ ਦਾ ਧੰਦਾ ਇਹਨਾਂ ਨੇ ਅਪਣਾਇਆ ਹੈ। ਕਈ ਬਾਹਰੋਂ ਵਾਪਸ ਆ ਕੇ ਵੀ ਕਈਆਂ ਨੇ ਅਪਣਾਇਆ, ਕਈ ਊਂ ਲੱਗੇ ਨੇ। ਤੇ ਨੌਜਵਾਨ ਦਾ ਜਿਹੜਾ ਹੈ, ਮੈਨੂੰ ਐ ਲੱਗਦਾ ਹੁੰਦਾ ਵੀ ਉਹਨਾਂ ਦੇ ਵਿੱਚ ਇੱਕ ਜੇ ਉਹ ਕੰਮ ਕਰਦੇ ਨੇ ਇੰਟਰਸਟ ਨਾਲ ਕਰਦੇ ਨੇ, ਦੂਜਾ ਜੇ ਉਹਨਾਂ ਦੇ ਵਿੱਚ ਰਿਸਕ ਲੈਣ ਦੀ ਕਪੈਸਿਟੀ ਹੁੰਦੀ ਹੈ, ਜਿੰਨਾ ਰਿਸਕ ਉਨਾ ਹੀ ਪ੍ਰੋਫਿਟ। ਜੇ ਉਹ ਰਿਸਕ ਲੈ ਕੇ ਕੰਮ ਕਰਦੇ ਨੇ ਤਾਂ ਮੈਨੂੰ ਲੱਗਦਾ ਵੀ ਕੋਈ ਦੋ ਚਾਰ ਫੇਲ ਵੀ ਹੋ ਜਾਂਦੇ ਹੋਣਗੇ, ਪਰ ਜ਼ਿਆਦਾਤਰ ਜਿਹੜੇ ਨੇ ਉਹ ਇਸ ਧੰਦੇ ਨੂੰ ਚੰਗੀ ਤਰ੍ਹਾਂ ਅਪਣਾ ਕੇ ਲੋਕਾਂ ਤੱਕ ਇਹ ਜਿਹੜੇ ਦੁੱਧ ਉਤਪਾਦਨ ਨੂੰ ਲਿਜਾ ਕੇ ਵੇਚ ਕੇ ਵਧੀਆ ਚੰਗੇ ਪੈਸੇ ਕਮਾ ਰਹੇ ਨੇ। ਤੇ ਮੈਂ ਅਖੀਰ ਤੇ ਆਸ ਕਰਦਾ ਵੀ ਐਟਲੀਸਟ ਵੀ ਇਹ ਮੇਲਾ ਐਵੇਂ ਜਿਵੇਂ ਤਰੱਕੀ ਕਰਦਾ ਜਾਵੇ, ਕਿਉਂਕਿ ਜਦੋਂ ਤੁਸੀਂ ਕਿਸੇ ਸੰਸਥਾ ਨਾਲ ਸ਼ੁਰੂ ਤੋਂ ਜੁੜੇ ਹੁੰਦੇ ਹੋ ਤਾਂ ਤੁਹਾਨੂੰ ਇੱਕ ਐਂ ਲੱਗਦਾ ਹੁੰਦਾ, ਇੱਕ ਆਪਣਾਪਣ ਦਾ ਅਹਿਸਾਸ ਹੁੰਦਾ ਤੁਹਾਡੇ ਵਿੱਚ। ਤੇ ਮੇਰੇ ਲਈ ਇਹ ਸਾਰੀ PDFA ਲਈ ਆਪਣੇਪਣ ਦਾ ਅਹਿਸਾਸ ਹੈ ਤੇ ਮੈਂ ਇਹਨਾਂ ਦੇ ਜਿਹੜੇ ਇਹ ਉਦਮ ਹੈ ਉਹਦੀ ਬਹੁਤ ਜ਼ਿਆਦਾ ਸ਼ਲਾਘਾ ਕਰਦਾ।